ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪਿੰਡ ਦੇ ਵਿੱਚ ਹੀ ਮੁੰਡਾ ਕੁੜੀ ਨੂੰ ਵਿਆਹ ਕਰਵਾਉਣਾ ਇੰਨਾ ਜ਼ਿਆਦਾ ਮਹਿੰਗਾ ਪੈ ਗਿਆ ਕਿ ਲੜਕੇ ਦੇ ਪਰਿਵਾਰ ਦੀ ਦਰਅਸਲ ਕੁੱਟਮਾਰ ਕੀਤੀ ਜਾਂਦੀ ਹੈ ਤੇ ਇਸ ਦੇ ਨਾਲ ਹੀ ਲੜਕੇ ਦੀ ਮਾਂ ਨੂੰ ਵਾਲਾਂ ਤੋਂ ਘਸੀਟ ਕੇ ਉਸ ਨੂੰ ਕੁੱਟਿਆ ਜਾਂਦਾ ਹੈ। ਤਾਂ ਬਿਲਕੁਲ ਮੈਂ ਜ਼ਿਕਰ ਕਰ ਰਹੀ ਹਾਂ ਉਹਨਾਂ ਲੜਕਾ ਲੜਕੀ ਦਾ ਜੋ ਪਿੰਡ ਦੇ ਵਿੱਚ ਹੀ ਵਿਆਹ ਕਰਵਾਉਂਦੇ ਨੇ। ਮਾਮਲਾ ਜਿਹੜਾ ਮੋਗਾ ਤੋਂ ਸਾਹਮਣੇ ਆਇਆ ਹੈ, ਜਿੱਥੇ ਪਿੰਡ ਦੇ ਵਿੱਚ ਹੀ ਲੜਕਾ ਲੜਕੀ ਦਾ ਆਪਸ ਦੇ ਵਿੱਚ ਵਿਆਹ ਹੁੰਦਾ ਹੈ ਔਰ ਉਸ ਤੋਂ ਬਾਅਦ ਲੜਕੀ ਦਾ ਪਰਿਵਾਰ ਹੈ ਜਿਹੜਾ ਲੜਕੇ ਵਾਲਿਆਂ ਦੇ ਘਰ ਆਉਂਦਾ ਹੈ ਤੇ ਉੱਥੇ ਆ ਕੇ ਲੜਕੇ ਦੀ ਮਾਂ ਦੇ ਨਾਲ ਕੁੱਟਮਾਰ ਕਰਨ ਦੀ ਕੋਸ਼ਿਸ਼ ਕਰਦੇ ਨੇ। ਜੀ ਹਾਂ, ਕੁੱਟਮਾਰ ਵੀ ਕਰਦੇ ਨੇ ਔਰ ਵਾਲਾਂ ਤੋਂ ਘਸੀਟ ਕੇ ਉਸ ਨੂੰ ਬੁਰੇ ਤਰੀਕੇ ਦੇ ਨਾਲ ਜਲੀਲ ਕੀਤਾ ਜਾਂਦਾ। ਮੌਕੇ ਦੀਆਂ ਤਸਵੀਰਾਂ ਨੇ ਜਿਹੜੀਆਂ ਜ਼ਰੂਰ ਸਾਹਮਣੇ ਆਈਆਂ ਨੇ। ਇਸ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਪਿੰਡ ਨੇ ਪਹਿਲਾਂ ਤੋਂ ਹੀ ਮਤਾ ਪਾਇਆ ਹੋਇਆ ਸੀ ਕਿ ਜੇਕਰ ਪਿੰਡ ਦੇ ਵਿੱਚ ਹੀ ਕੋਈ ਲੜਕਾ ਲੜਕੀ ਆਪਸ ਦੇ ਵਿੱਚ ਵਿਆਹ ਕਰਵਾਉਣਾ ਚਾਹੁੰਦੇ ਨੇ ਤਾਂ ਪਿੰਡ ਤੋਂ ਬਾਹਰ ਜਾ ਕੇ ਰਹਿ ਸਕਦੇ ਨੇ, ਪਿੰਡ ਵਾਲਿਆਂ ਨੂੰ ਕੋਈ ਇਤਰਾਜ਼ ਨਹੀਂ ਹੈ ਔਰ ਜੇਕਰ ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਸਪੋਰਟ ਕਰਦੇ ਨੇ ਤਾਂ ਉਹ ਵੀ ਉਹਨਾਂ ਦੇ ਨਾਲ ਬਾਹਰ ਜਾ ਕੇ ਰਹਿ ਸਕਦੇ ਨੇ। ਹੁਣ ਮਾਮਲਾ ਇਸ ਕਦਰ ਵੱਧ ਗਿਆ ਆ ਕਿ ਪੀੜਤ ਪਰਿਵਾਰ, ਜੋ ਲੜਕੇ ਦਾ ਪਰਿਵਾਰ ਹੈ, ਉਹਨਾਂ ਦੇ ਘਰ ਨੂੰ ਤਾਲਾ ਲਾ ਦਿੱਤਾ ਜਾਂਦਾ ਹੈ ਪਿੰਡ ਦੇ ਹੀ ਸਰਪੰਚ ਵੱਲੋਂ ਔਰ ਕਿਹਾ ਜਾਂਦਾ ਹੈ ਕਿ ਜੇਕਰ ਤੁਸੀਂ ਆਪਣੇ ਬੱਚਿਆਂ ਨੂੰ ਸਪੋਰਟ ਕਰਦੇ ਹੋ ਤਾਂ ਤੁਸੀਂ ਪਿੰਡ ਤੋਂ ਬਾਹਰ ਜਾ ਕੇ ਰਹਿ ਸਕਦੇ ਹੋ। ਉਸ ਤੋਂ ਬਾਅਦ ਜੋ ਮਾਹੌਲ ਬਣਦਾ ਹੈ, ਆਓ ਤੁਹਾਨੂੰ ਦਿਖਾਉਂਦੇ ਹਾਂ।
ਕਲਾਂ ਵਿਖੇ ਸਮੂਹ ਪੰਚਾਇਤ ਇਕੱਠੀ ਹੋਈ ਹੈ ਜੀ। ਸਰਪੰਚ ਸਾਹਿਬ ਦੇ ਕਰ ਕਮਲਾਂ ਨਾਲ ਅੱਜ ਮੀਟਿੰਗ ਸੱਦੀ ਗਈ। ਉਹਦੇ 'ਚ ਅਸੀਂ ਇੱਕ ਫੈਸਲਾ ਲਿਆ ਵੀ ਜਿਹੜੇ ਮੁੰਡੇ ਕੁੜੀਆਂ ਪਿੰਡ 'ਚ ਵਿਆਹ ਕਰਾਉਂਦੇ ਆ, ਉਹਨਾਂ ਨੂੰ ਪਿੰਡ ਵਿੱਚ ਰਹਿਣ ਨਹੀਂ ਦਿੱਤਾ ਜਾਵੇਗਾ ਤੇ ਉਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤੇ ਜਿਹੜਾ ਪਰਿਵਾਰ ਉਹਨਾਂ ਦੀ ਸਪੋਰਟ ਕਰੇਗਾ, ਉਹਨੂੰ ਵੀ ਪਿੰਡ ਵਿੱਚ ਰਹਿਣ ਨਹੀਂ ਦਿੱਤਾ ਜਾਵੇਗਾ। ਧੰਨਵਾਦ।
ਵੀਰ ਜੀ, ਸਾਡੇ ਮੁੰਡੇ ਨੇ ਲਵ ਮੈਰਿਜ ਕਰਾਈ ਆ ਤੇ ਉਹ ਸਾਨੂੰ ਪਤਾ ਨਹੀਂ ਕਿੱਥੇ ਆ, ਕਿੱਥੇ ਨਹੀਂ। ਸਾਡੇ ਨਾਲ ਸਰਪੰਚ ਨੇ ਮਤਲਬ ਰਲ ਕੇ, ਸਰਪੰਚ ਕੋਲੇ ਖੜਾ ਕੇ ਸਰਪੰਚ ਨੇ ਮੁੰਡੇ ਦੇ ਮਾਰੀਆਂ, ਸਰਪੰਚ ਨੇ ਹੱਬ ਦੱਬ ਕੀਤੀ, ਮੇਰੇ ਘਰ ਵਾਲੇ ਦੇ ਵੀ ਹੱਬ ਦੱਬ ਕੀਤੀ ਆ। ਸਰਪੰਚ ਨੇ ਵੀ ਆਪ ਵੀ ਮਾਰੀਆਂ ਤੇ ਸਰਪੰਚ ਨੇ ਗਾਂਹ ਬੁੜੀਆਂ ਤੋਂ ਵੀ ਕਟਾਇਆ ਸਾਨੂੰ। ਅਸੀਂ ਹੁਣ ਦਾਖਲ ਸੀ ਸਰਕਾਰੀ ਹਸਪਤਾਲ ਜੀ। ਜਦੋਂ ਸਾਨੂੰ ਛੁੱਟੀ ਮਿਲੀ ਆ, ਅਸੀਂ ਜਦ ਥਾਣੇ ਸਾਨੂੰ ਸੱਦਿਆ ਹੀ, ਥਾਣੇ ਗਏ ਆ। ਥਾਣੇ ਵਾਲਿਆਂ ਨੇ ਸਾਡੀ ਸੁਣਾਈ ਨਹੀਂ ਕੀਤੀ ਜੀ। ਸਾਨੂੰ ਕੋ ਉੱਥੋਂ ਵੀ ਅਸੀਂ ਜਦੋਂ ਰਾਤ ਗਿਆਰਾਂ ਵਜੇ ਤੁਰੇ ਆ ਕ ਉੱਥੋਂ ਥਾਣਿਓਂ, ਮੁੜ ਕੇ ਅਸੀਂ ਡਕਰੂ ਜਾ ਕੇ ਪੁਲ ਦੇ ਥੱਲੇ ਅਸੀਂ ਰਾਤ ਕੱਢੀ ਆ। ਉੱਥੋਂ ਫੇਰ ਸਾਨੂੰ ਆਂਹਦੇ ਸੀ ਥਾਣੇ ਆਓ। ਅਸੀਂ ਥਾਣੇ ਫੇਰ ਆਏ, ਥਾਣੇ ਫੇਰ ਨਹੀਂ ਸਾਡੀ ਸੁਣਾਈ ਹੋਈ ਜੀ। ਅਸੀਂ ਰੁਲਦੇ ਫਿਰਦੇ ਹਾਂ। ਘਰ ਨੂੰ ਜਿੰਦੇ ਕੁੰਡੇ ਲਾਤੇ ਸਰਪੰਚ ਨੇ, ਜਿੰਦਾ ਲਾਤਾ ਸਰਪੰਚ ਨੇ, ਜਿੰਦਾ ਲਾਤਾ। ਸਕੂਟਰੀ ਮਤਲਬ ਸੀਗੀ ਮੇਰੇ ਕੋਲੇ, ਉਹ ਵੀ ਮੇਰੇ ਤੋਂ ਖੋਹ ਕੇ ਲੈ ਗਿਆ। ਸਾਰਾ ਕੁਛ ਸਰਪੰਚ ਕਬਜ਼ਾ ਕਰੀ ਬੈਠਾ ਜੀ। ਸਾਨੂੰ ਕਹਿੰਦਾ ਅਸੀਂ ਪਿੰਡ ਨਹੀਂ ਵੜਨ ਦੇਣਾ, ਪਿੰਡ ਨਹੀਂ ਵੜਨ ਦਿੰਦੇ। ਅਸੀਂ ਰੁਲਦੇ ਫਿਰਦੇ ਹਾਂ, ਕਿਤੇ ਕਿਸੇ ਪੁਲ ਥੱਲੇ ਰਾਤ ਕੱਢਦੇ, ਕਿਤੇ ਕਿਸੇ ਪੁਲ ਥੱਲੇ ਰਾਤ ਕੱਢਦੇ ਹਾਂ, ਕਿ ਕਿਤੇ ਮਤਲਬ ਅਸੀਂ ਰੁਲਦੇ ਫਿਰਦੇ ਹਾਂ। ਨਾ ਸਾਡੀ ਕੋਈ ਸੁਣਾਈ ਨਹੀਂ ਗੀ ਕਰਦਾ।
ਨਹੀਂ, ਕਾਰਨ ਕੀ ਸਰ? ਲਵ ਮੈਰਿਜ ਕਰਾਉਣਾ ਹੀ ਹੈ ਤੁਹਾਡੇ ਮੁੰਡੇ ਨੇ ਉਸ ਉਹਨਾਂ ਦੇ ਨਾਲ ਕੁੜੀ ਨਾਲ?
ਸਾਡੇ ਮੁੰਡੇ ਨੇ ਲਵ ਮੈਰਿਜ ਕਰਾਈ ਆ ਜੀ, ਸਾਡਾ ਕੀ ਕਸੂਰ ਇਹਦੇ 'ਚ?
ਉਹ ਸਰ, ਜਦੋਂ ਪੰਚਾਇਤ ਬਣੀ ਸੀਗੀ, ਉਦੋਂ ਇੱਕ ਮ, ਪਿੰਡ ਦੇ ਸਮੂਹ ਇਕੱਠ ਨਾਲ ਨਾ ਇੱਕ ਮਤਾ ਪਾਇਆ ਗਿਆ ਸੀ ਪਿੰਡ ਵੱਲੋਂ ਵੀ ਜੋ ਵੀ ਮੁੰਡਾ ਕੁੜੀ ਪਿੰਡ 'ਚ ਵਿਆਹ ਕਰਾਉਂਦਾ ਵਾ, ਵੀ ਉਹਨੂੰ ਪਿੰਡ 'ਚ ਨਹੀਂ ਰਹਿਣ ਦੇਣਾ, ਉਹ ਪਿੰਡੋਂ ਬਾਹਰ ਜਾ ਕੇ ਜਿੱਥੇ ਆਪਦਾ ਮਰਜ਼ੀ ਰਹਿ ਸਕਦਾ ਵਾ, ਵੀ ਪਿੰਡ ਨੂੰ ਕੋਈ ਇਤਰਾਜ਼ ਨਹੀਂ, ਪਿੰਡੋਂ ਬਾਹਰ ਰਹਿ ਪਏ। ਜੇ ਕੋਈ ਉਹਨਾਂ ਦਾ ਕੋਈ ਮਾਂ ਪਿਓ ਸਪੋਰਟ ਕਰਦਾ ਉਹਨਾਂ ਨੂੰ, ਤੇ ਵੀ ਉਹ ਵੀ ਫਿਰ ਉਹਨਾਂ ਦੇ ਨਾਲ ਬਾਹਰ ਜਾ ਕੇ ਰਹਿ ਪੈਣ ਜੀ। ਇਹ ਪਿੰਡ ਵੱਲੋਂ ਸਮੂਹ ਇਕੱਠ ਕਰਕੇ ਇਹ ਪਾਇਆ ਪਾਸ ਕੀਤਾ ਗਿਆ ਸੀ।
ਇਹ ਮਤਲਬ ਤੁਹਾਨੂੰ ਕਿਉਂ ਕਿਉਂ ਲੋੜ ਪੈ ਗਈ ਪਾਉਣ ਦੀ?
ਸਰ, ਇਹ ਸਾਨੂੰ ਇਹ ਲੋੜ ਤਾਂ ਪੈ ਗਈ ਵੀ ਸਾਡੇ ਪਿੰਡ ਦੇ ਵਿੱਚ ਨਾ ਵੀ ਬਹੁਤ ਮੁੰਡੇ ਕੁੜੀਆਂ ਆਪਸ ਵਿੱਚ ਆਂਢ ਗੁਆਂਢ ਵਿਆਹ ਕਰਵਾਈ ਜਾਂਦੇ ਸੀ, ਤੇ ਪਿੰਡ ਦੇ ਵਿੱਚੋਂ ਤਾਂ ਜੀ ਕੋਈ ਚਾਚਾ ਤਾਇਆ ਤਾਂ ਰਹਿ ਹੀ ਨਹੀਂ ਜਾਣਾ ਸੀਗਾ। ਫਿਰ ਤਾਂ ਤੁਹਾਨੂੰ ਪਤਾ ਹੀ ਹੈ ਵੀ ਅੱਗੇ ਚਾਚੇ ਦੇ ਥਾਂ ਤੇ ਮਾਮਾ ਹੀ ਬਣਨਾ ਜੀ। ਤਾਂ ਇਸ ਕਰਕੇ ਅਸੀਂ ਆਪਦੇ ਪਿੰਡ ਨੂੰ ਬਚਾਉਣ ਖਾਤਰ ਇਹ ਪਾਇਆ ਸੀਗਾ ਜੀ।
ਹੁਣ ਅੱਜ ਕੀ ਹੋਇਆ ਜਿਹੜਾ ਪਰਿਵਾਰ ਦੇ ਨਾਲ ਘਟਨਾ?
ਇਹ ਜੀ ਚਾਰ ਮਹੀਨੇ ਪਹਿਲਾਂ ਇਹ ਕੁੜੀ ਗਈ ਸੀ ਸਾਡੇ ਪਿੰਡੋਂ, ਮੁੰਡਾ ਕੁੜੀ ਜਦੋਂ ਨਿਕਲ ਕੇ ਗਏ ਆ, ਇਹ ਮੁੰਡੇ ਦੀ ਮਾਂ ਵੀ ਨਾਲ ਹੀ ਚਲੀ ਗਈ ਸੀਗੀ। ਤੇ ਇਹ ਚਾਰ ਮਹੀਨੇ ਬਾਅਦ ਇਹਨੂੰ ਮੈਂ ਜਦੋਂ ਇਹ ਚਲੀ ਗਈ ਸੀ, ਮੈਂ ਇਹਨੂੰ ਫੋਨ ਕਰਦਾ ਰਿਹਾ, ਪਰ ਇਹਨੇ ਮੇਰਾ ਫੋਨ ਨਹੀਂ ਚੱਕਿਆ। ਇਹਨੇ ਚਲੋ ਮੈਂ ਮੁੜ ਕੇ ਇਹਨੇ ਫੋਨ ਬੰਦ ਕਰਤਾ। ਤੇ ਹੁਣ ਇਹ ਚਾਰ ਮਹੀਨੇ ਬਾਅਦ ਜਦੋਂ ਪਿੰਡ ਆਈ, ਪਤਾ ਲੱਗਿਆ, ਉਹ ਫਿਰ ਜੀ ਜੋ ਕੁੜੀ ਵਾਲਾ ਪਰਿਵਾਰ ਸੀ ਉਹਨਾਂ ਨੇ ਥੋੜ੍ਹਾ ਜਿਹਾ ਇਤਰਾਜ਼ ਉਠਾਇਆ ਇਸ ਗੱਲ ਤੇ ਵੀ ਆਪਣਾ ਸਮੂਹ ਇਕੱਠ ਕਰਕੇ ਮਤਾ ਪਾਇਆ ਸੀ, ਹੁਣ ਉਹ ਪਿੰਡ 'ਚ ਰਹਿ ਰਹੀ ਆ। ਤੇ ਚਲੋ ਅਸੀਂ ਆਪਦਾ ਪੰਚਾਇਤ ਨੇ ਚਲੋ ਉਹਨੂੰ ਕਿਹਾ, ਭਾਈ ਤੂੰ ਜਾ ਵੜਾ ਤੇਰੇ ਘਰ ਨੂੰ, ਜਦੋਂ ਹੌਲੀ ਹੌਲੀ ਗੱਲ ਠੰਡੀ ਪੈ ਜੂਗੀ ਆਪਾਂ ਕਰ ਲਾਂਗੇ, ਤੂੰ ਕਿਰਾਂ ਪਿੰਡੋਂ ਚਲੀ ਜਾ। ਇਹ ਗੱਲ ਹੋਈ ਹੈ ਜੀ।
ਨਹੀਂ, ਇਹ ਕੁੜੀ ਦੇ ਮਾਂ ਪਿਓ ਨੇ ਅਹ, ਚੱਕਿਆ ਕਦਮ ਵੀ ਕੁੜੀ ਨੂੰ ਕਿਉਂ ਰਹਿ ਰਹੀ ਪਿੰਡ 'ਚ?
ਨਹੀਂ ਨਹੀਂ, ਕੁੜੀ ਤਾਂ ਹੀ ਕੁੜੀ ਤੇ ਮੁੰਡਾ ਤਾਂ ਪਿੰਡ 'ਚ ਰਹਿ ਨਹੀਂ ਨਾ ਰਹੇ। ਇਹ ਮੁੰਡੇ ਦੀ ਮਾਂ ਆਈ ਸੀਗੀ, ਮੁੰਡੇ ਦਾ ਪਿਓ ਤੇ ਜਿਹੜੀ ਮੁੰਡੇ ਦਾ ਭਰਾ ਸੀ ਉਹ ਪਿੰਡ 'ਚ ਹੀ ਰਹਿ ਰਹੇ ਸੀਗੇ।
ਤੁਹਾਡਾ ਕਹਿਣ ਦਾ ਮਕਸਦ ਵੀ ਤੁਸੀਂ ਜਿਹੜਾ ਮਤਾ ਪਾਸ ਕੀਤਾ ਸੀਗਾ ਵੀ ਉਹਦੇ ਜਿਹੜਾ ਵੀ ਇਹਨਾਂ ਦੀ ਸਪੋਰਟ ਕਰੋ, ਅਸੀਂ ਉਹਨੂੰ ਨਹੀਂ ਰਹਿਣ ਦਿਆਂਗੇ, ਉਸ ਮੁੱਦੇ ਨੂੰ ਲੈ ਕੇ ਤੁਸੀਂ ਇਹਨਾਂ ਨੂੰ ਕੀਤਾ?
ਹਾਂਜੀ। ਹਾਂਜੀ, ਉਸ ਮੁੱਦੇ ਨੂੰ ਲੈ ਕੇ ਕੀਤਾ।
ਕੀ ਸੀ ਉਹ ਸਾਰਾ ਮੁੱਦਾ, ਦੁਬਾਰਾ ਜਾਣਕਾਰੀ ਦਿਓ।
ਉਹ ਮੁੱਦਾ ਇਹ ਸੀ ਵੀ ਪਿੰਡ 'ਚ ਹੀ ਲੜਕਾ ਲੜਕੀ ਆਪਸ ਵਿੱਚ ਵਿਆਹ ਕਰਵਾ ਲੈਂਦੇ ਸੀਗੇ। ਇਸ ਨੂੰ ਸਮੂਹ ਪਿੰਡ ਦਾ ਇਕੱਠ ਕਰਕੇ ਇਹ ਮੁੱਦਾ ਚੱਕਿਆ ਗਿਆ ਸੀਗਾ ਜੀ, ਵੀ ਜੋ ਵੀ ਪਿੰਡ ਦਾ ਪਿੰਡ 'ਚ ਵਿਆਹ ਕਰਵਾਊਗਾ ਉਹਨੂੰ ਅਸੀਂ ਇਹ ਪਿੰਡ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਊਗਾ।
ਤੇ ਤੁਸੀਂ ਇਹਨਾਂ ਨਾਲ ਪਹਿਲਾਂ ਕੋਈ ਗੱਲਬਾਤ ਕੀਤੀ ਵੀ ਤੁਹਾਨੂੰ ਅਸੀਂ ਇੱਥੇ ਰਹਿਣ ਨਹੀਂ ਦੇਣਾ ਜਾਂ ਕੋਈ ਹੋਇਆ ਤੁਹਾਡਾ, ਕਿ ਮਤਾ ਹੀ ਪਾਸ ਕੀਤਾ ਸੀ ਇਹ?
ਨਹੀਂ ਨਹੀਂ, ਇਹ ਮਤਾ ਤਾਂ ਜੀ ਜਦੋਂ ਪੰਚਾਇਤ ਬਣੀ ਉਦੋਂ ਹੀ ਪਾਤਾ ਸੀ ਨਾ।
ਪਰ ਮਤੇ ਬਾਰੇ ਜਾਣਕਾਰੀ ਹੈਗੀ ਪਿੰਡ ਵਾਸੀਆਂ ਨੂੰ?
ਸਾਰੇ ਪਿੰਡ ਵਾਸੀਆਂ ਨੂੰ ਜਾਣਕਾਰੀ ਹੈ ਜੀ, ਸਮੂਹ ਇਕੱਠ ਕਰਕੇ ਮਤਾ ਪਾਇਆ ਗਿਆ।